ਕੀ ਆਟਾ ਗੁੰਨਦੇ ਸਮੇਂ ਤੁਸੀਂ ਵੀ ਕਰਦੇ ਹੋ ਇਹ ਗਲਤੀਆਂ? ਕਿਤੇ ਬਿਮਾਰ ਨਾ ਹੋ ਜਾਵੇ ਤੁਹਾਡਾ ਪਰਿਵਾਰ। ਰਸੋਈ ਵਿੱਚ ਲੁਕਿਆ ਹੈ ਪਰਿਵਾਰ ਦੀ ਸਿਹਤ ਦਾ ਰਾਜ਼। ਬੀਬੀਆਂ ਦੇ ਹੱਥ ਵਿੱਚ ਸਾਰੇ ਹੀ ਟੱਬਰ ਦੀ ਸਿਹਤ ਦੀ ਚਾਬੀ ਮੰਨੀ ਜਾਂਦੀ ਹੈ। ਪੁਰਾਤਨ ਸਮੇਂ ਵਿੱਚ ਕਿਹਾ ਜਾਂਦਾ ਸੀ ਕਿ ਸੁਆਣੀਆਂ ਘਰ ਨੂੰ ਖੁਸ਼ਹਾਲ ਵੀ ਬਣਾ ਸਕਦੀਆਂ ਨੇ ਤੇ ਇਹਨਾਂ ਦੀ ਗਲਤੀ ਨਾਲ ਕੰਮ ਵਿਗੜ ਵੀ ਸਕਦੇ ਨੇ। ਇਸ ਲਈ ਬੀਬੀਆਂ ਨੂੰ ਕੁਝ ਖਾਸ ਗੱਲਾਂ ਦਾ ਧਿਆਨ ਰੱਖ ਕੇ ਰਸੋਈ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਅੱਜ ਦੀ ਵੀਡੀਓ ਵਿੱਚ ਰੋਟੀ ਪਕਾਉਣ ਲਈ ਗੁੰਨੇ ਜਾਣ ਵਾਲੇ ਆਟੇ ਨਾਲ ਜੁੜੀਆਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਵੀਡੀਓ ਅੰਤ ਤੱਕ ਦੇਖਦੇ ਰਹਿਣਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਨਵੇਂ ਆਏ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਹਰ ਇੱਕ ਜਾਣਕਾਰ ਤੱਕ ਇਹ ਵੀਡੀਓ ਪਹੁੰਚ ਸਕੇ। ਸ਼ੁਰੂ ਕਰਦੇ ਹਾਂ, ਅੰਤ ਤੱਕ ਦੇਖਦੇ ਰਹਿਣਾ। ਭਾਰਤ ਵਿੱਚ ਜ਼ਿਆਦਾਤਰ ਘਰਾਂ ਵਿੱਚ ਸਵੇਰੇ ਅਤੇ ਸ਼ਾਮ ਨੂੰ ਰੋਟੀ ਖਾਧੀ ਜਾਂਦੀ ਹੈ। ਆਟੇ ਨੂੰ ਗੁੰਨ ਕੇ ਦੋਵੇਂ ਵਾਰ ਰੋਟੀਆਂ ਬਣਾਈਆਂ ਜਾਂਦੀਆਂ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਆਟੇ ਨੂੰ ਗੁੰਨਣ ਦਾ ਸਹੀ ਤਰੀਕਾ ਕੀ ਹੈ? ਕੀ ਤੁਸੀਂ ਆਟੇ ਦੀ ਵਰਤੋਂ ਸਿਹਤਮੰਦ ਤਰੀਕੇ ਨਾਲ ਕਰਦੇ ਹੋ? ਜੇ ਨਹੀਂ ਤਾਂ ਤੁਸੀਂ ਇਸ ਤੋਂ ਬਿਮਾਰ ਹੋ ਸਕਦੇ ਹੋ। ਆਟੇ ਨੂੰ ਗੁੰਨਣ ਵਿੱਚ ਕੀਤੀਆਂ ਗਈਆਂ ਗਲਤੀਆਂ ਤੁਹਾਨੂੰ ਬਿਮਾਰ ਕਰ ਸਕਦੀਆਂ ਨੇ। ਇਸ ਨਾਲ ਪੇਟ ਦਰਦ, ਗੈਸ, ਕਬਜ਼ ਅਤੇ ਹੋਰ ਸਮੱਸਿਆਵਾਂ ਹੋ ਸਕਦੀਆਂ ਨੇ। ਅਕਸਰ ਲੋਕ ਆਟੇ ਨੂੰ ਗੁੰਨਣ ਵਿੱਚ ਕੁਝ ਗਲਤੀਆਂ ਕਰਦੇ ਨੇ। ਅੱਜ ਅਸੀਂ ਤੁਹਾਨੂੰ ਆਟੇ ਨੂੰ ਗੁੰਨਣ ਦਾ ਸਹੀ ਤਰੀਕਾ ਦੱਸ ਰਹੇ ਹਾਂ, ਜਿਸ ਨਾਲ ਤੁਹਾਡੀ ਰੋਟੀ ਚੰਗੀ ਤੇ ਸਿਹਤਮੰਦ ਬਣੇਗੀ। ਨੰਬਰ 1 ਤੇ ਆਉਂਦਾ ਹੈ ਆਟਾ ਗੁੰਨਣ ਦਾ ਭਾਂਡਾ। ਜ਼ਿਆਦਾਤਰ ਘਰਾਂ 'ਚ ਆਟੇ ਨੂੰ ਗੁੰਨਣ ਲਈ ਪਰਾਤ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਮਿੱਟੀ ਦੇ ਭਾਂਡੇ 'ਚ ਆਟੇ ਨੂੰ ਗੁੰਨਦੇ ਹੋ ਤਾਂ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਪਰਾਤ ਦੀ ਬਜਾਏ ਬਾਊਲ ਸਟਾਈਲ, ਭਾਵ ਸਾਈਡ ਤੋਂ ਉੱਚਾ ਭਾਂਡਾ ਲਓ। ਇਸ ਵਿੱਚ ਆਟਾ ਆਸਾਨੀ ਨਾਲ ਅਤੇ ਘੱਟ ਸਮੇਂ ਵਿੱਚ ਸੈੱਟ ਹੋ ਜਾਂਦਾ ਹੈ। ਨੰਬਰ 2 ਤੇ ਆਉਂਦਾ ਹੈ ਆਟਾ ਛਾਣਨ ਦੀ ਗਲਤੀ। ਅਕਸਰ ਲੋਕ ਛਾਣੇ ਹੋਏ ਆਟੇ ਦੀ ਵਰਤੋਂ ਕਰਦੇ ਨੇ ਅਤੇ ਛਾਣ ਨੂੰ ਸੁੱਟ ਦਿੰਦੇ ਨੇ, ਜਦੋਂ ਕਿ ਤੁਹਾਨੂੰ ਆਟੇ ਨੂੰ ਛਾਣਨਾ ਚਾਹੀਦਾ ਹੈ, ਪਰ ਛਾਣ ਨੂੰ ਸੁੱਟਣਾ ਨਹੀਂ ਚਾਹੀਦਾ। ਆਟੇ ਨੂੰ ਮੋਟੀ ਛਾਨਣੀ ਨਾਲ ਛਾਣ ਲਓ ਤੇ ਜਾਂਚ ਕਰੋ ਕਿ ਇਸ ਵਿੱਚ ਕੋਈ ਪੱਥਰ, ਕੀੜਾ ਜਾਂ ਵਾਲ ਤਾਂ ਨਹੀਂ ਹੈ। ਛਾਣ ਦੀ ਜਾਂਚ ਕਰਨ ਤੋਂ ਬਾਅਦ ਇਸ ਨੂੰ ਦੁਬਾਰਾ ਆਟੇ ਵਿੱਚ ਮਿਲਾ ਲਓ। ਇਹ ਆਟਾ ਫਾਈਬਰ ਨਾਲ ਭਰਪੂਰ ਹੁੰਦਾ ਹੈ, ਜੋ ਪੇਟ ਨੂੰ ਸਿਹਤਮੰਦ ਰੱਖਦਾ ਹੈ। ਇਸ ਨਾਲ ਕਬਜ਼ ਅਤੇ ਐਸਿਡਿਟੀ ਨਹੀਂ ਹੁੰਦੀ। ਨੰਬਰ 3 ਤੇ ਆਉਂਦਾ ਹੈ ਆਟੇ ਨੂੰ ਗੁੰਨੋ ਤੇ ਸੈੱਟ ਹੋਣ ਦਿਓ। ਆਟੇ ਨੂੰ ਗੁੰਨਣ ਤੋਂ ਤੁਰੰਤ ਬਾਅਦ ਰੋਟੀ ਨਹੀਂ ਬਣਾਉਣੀ ਚਾਹੀਦੀ। ਇਸ ਨਾਲ ਰੋਟੀ ਚੰਗੀ ਨਹੀਂ ਬਣਦੀ। ਤੁਹਾਨੂੰ ਆਟੇ ਨੂੰ ਸੈੱਟ ਹੋਣ ਲਈ ਅੱਧੇ ਘੰਟੇ ਲਈ ਢੱਕ ਕੇ ਰੱਖਣਾ ਚਾਹੀਦਾ ਹੈ। ਰੋਟੀ ਬਣਾਉਣ ਤੋਂ ਪਹਿਲਾਂ ਆਟੇ ਨੂੰ ਹਲਕਾ ਹਲਕਾ ਗੁੰਨ ਲਓ, ਇਸ ਨਾਲ ਰੋਟੀ ਚੰਗੀ ਬਣੇਗੀ। ਨੰਬਰ 4 ਤੇ ਆਉਂਦਾ ਰੋਟੀ ਨੂੰ ਕੱਚੀ ਨਾ ਪਕਾਓ ਅਤੇ ਸਾੜੋ ਵੀ ਨਾ।
ਤੁਹਾਨੂੰ ਰੋਟੀ ਬਣਾਉਂਦੇ ਸਮੇਂ ਇਸ ਨੂੰ ਜ਼ਿਆਦਾ ਨਹੀਂ ਪਕਾਉਣਾ ਚਾਹੀਦਾ। ਇਸ ਕਾਰਨ ਆਟੇ ਦੀ ਸਮੱਗਰੀ ਸੜ ਜਾਂਦੀ ਹੈ ਅਤੇ ਨਾਲ ਹੀ ਜੇਕਰ ਰੋਟੀ ਨੂੰ ਕੱਚਾ ਭੁੰਨਿਆ ਜਾਵੇ ਤਾਂ ਵੀ ਨੁਕਸਾਨ ਪਹੁੰਚਾਉਂਦੀ ਹੈ। ਇਹ ਸੀ ਅੱਜ ਦੀ ਵੀਡੀਓ, ਅੱਜ ਦੀਆਂ ਕੁਝ ਜਾਣਕਾਰੀਆਂ ਆਟੇ ਨਾਲ ਸੰਬੰਧਿਤ। ਇਹ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੁਸੀਂ ਸਾਰੇ ਪਰਿਵਾਰ ਦੀ ਸਿਹਤ ਦਾ ਧਿਆਨ ਰੱਖ ਸਕਦੇ ਹੋ। ਵੀਡੀਓ ਚੰਗੀ ਲੱਗੀ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।